Ludhiana live ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਗੋਲੀਆਂ ਚੱਲੀਆਂ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਮਚ ਜਾਂਦੀ ਹੈ, ਕਿਉਂਕਿ ਇੱਕ ਨੌਜਵਾਨ ਕੰਮ ਦੇ ਉੱਤੇ ਜਾ ਰਿਹਾ ਹੁੰਦਾ ਹੈ, ਰਾਹ ਜਾਂਦੇ ਨੌਜਵਾਨ ਦੇ ਪਿੱਛੇ ਆ ਕੇ ਸਵਿਫਟ ਗੱਡੀ ਇੰਨੀ ਜ਼ੋਰ ਦੀ ਟੱਕਰ ਮਾਰਦੀ ਹੈ, ਜਿਸ ਤੋਂ ਬਾਅਦ ਉੱਥੇ ਲੋਕ ਜਿਹੜੇ ਮੋਟਰਸਾਈਕਲ ਦੇ ਉੱਤੇ ਜਾ ਰਹੇ ਹੁੰਦੇ ਨੇ, ਕਈ ਦੂਰ ਤੱਕ ਸਵਿਫਟ ਗੱਡੀ ਦਾ ਪਿੱਛਾ ਕਰਦੇ ਨੇ, ਲੇਕਿਨ ਉਹ ਬਾਜ਼ ਨਹੀਂ ਆਂਦਾ, ਡਰਾਈਵਰ ਆਪਣੀ ਗੱਡੀ ਨਹੀਂ ਰੋਕਦਾ। ਲੇਕਿਨ ਬਾਅਦ ਦੇ ਵਿੱਚ ਝਗੜਾ ਉਦੋਂ ਵੱਧ ਜਾਂਦਾ ਹੈ ਜਦੋਂ ਡਰਾਈਵਰ ਆਪਣੇ ਨਾਲ ਹੋਰ ਆਪਣੇ ਸਾਥੀਆਂ ਨੂੰ ਲੈ ਕੇ ਆਉਂਦਾ ਹੈ ਉੱਥੇ ਝਗੜਾ ਕਰਨ ਦੇ ਲਈ। ਜੀ ਹਾਂ, ਇਹ ਪੂਰਾ ਮਾਮਲਾ ਫਿਰੋਜ਼ਪੁਰ ਦਾ ਦੱਸਿਆ ਜਾਂਦਾ ਹੈ, ਜਿੱਥੇ ਕਿ ਬਸਤੀ ਨਿਜ਼ਾਮੁਦੀਨ ਵਾਲਾ ਵਿਖੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ ਨੇ ਅਤੇ ਗੋਲੀਆਂ ਚੱਲਣ ਦੇ ਨਾਲ ਆਸ-ਪਾਸ ਦਹਿਸ਼ਤ ਫੈਲ ਗਈ। ਜਾਣਕਾਰੀ ਮਿਲੀ ਕਿ ਫਿਰੋਜ਼ਪੁਰ ਦੀ ਬਸਤੀ ਨਿਜ਼ਾਮੁਦੀਨ ਦੇ ਵਿੱਚ ਇੱਕ ਨੌਜਵਾਨ ਪੈਦਲ ਆਪਣੇ ਕੰਮ ਦੇ ਉੱਤੇ ਜਾ ਰਿਹਾ ਸੀ ਤਾਂ ਪਿੱਛੋਂ ਆ ਰਹੀ ਇੱਕ ਸਵਿਫਟ ਗੱਡੀ ਨੇ ਉਸ ਨੂੰ ਟੱਕਰ ਮਾਰੀ, ਜਿਸ ਤੇ ਉਹ ਡਿੱਗ ਜਾਂਦਾ ਹੈ, ਪਰ ਗੱਡੀ ਵਾਲੇ ਨੇ ਗੱਡੀ ਨਹੀਂ ਰੋਕੀ। ਕੁਝ ਨੌਜਵਾਨਾਂ ਨੇ ਮੋਟਰਸਾਈਕਲ ਤੇ ਕਾਰ ਚਾਲਕ ਦਾ ਪਿੱਛਾ ਵੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਰੋਕਿਆ, ਉੱਥੋਂ ਕਾਰ ਚਾਲਕ ਭੱਜ ਜਾਂਦਾ ਹੈ, ਪਰ ਕੁਝ ਸਮੇਂ ਬਾਅਦ ਹੀ ਗੱਡੀ ਵਾਲੇ ਨੇ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ, ਉੱਥੇ ਲੈ ਕੇ ਆਉਂਦਾ ਹੈ, ਪਹੁੰਚਦਾ ਹੈ, ਗੱਡੀ ਦੀ ਚਾਬੀ ਦੀ ਮੰਗ ਕਰਨ ਲੱਗਦਾ ਹੈ। ਜਦ ਦੋਨੋਂ ਪਾਸੇ ਤੂ ਤੂ ਮੈਂ ਮੈਂ ਹੁੰਦੀ ਹੈ ਤਾਂ ਗੱਡੀ ਵਾਲੇ ਨੇ ਲੋਕਾਂ ਨੇ ਜਿਹੜਾ ਪਿਸਤਲ ਪਿਸਤਲ ਕੱਢ ਲਈ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਕੱਢੇ। ਉੱਥੇ ਹੀ ਝਗੜੇ ਦੇ ਵਿੱਚ ਦੋ ਨੌਜਵਾਨ ਵੀ ਜ਼ਖਮੀ। ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਆਰੋਪ ਵੀ ਲਗਾਏ ਗਏ ਨੇ। ਹੁਣ ਜ਼ਖਮੀ ਨੌਜਵਾਨ, ਦੂਜੀ ਧਿਰ ਤੇ ਡਾਕਟਰ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਇਹ ਮੁੰਡਾ ਕਿਤੇ ਗਲੀ ਚੋਂ ਨਿਕਲਿਆ, ਇਹ ਕਾਰ 'ਚ ਵੱਜੀ ਆ। ਉਹ ਪਹਿਲਾਂ ਜਿਹੜਾ ਕਾਰ ਮਾਰ ਕੇ ਗਿਆ, ਉਹ ਭੱਜ ਗਿਆ। ਇਹ ਵਿਚਾਰਾ ਗੱਲ ਕਰਨ ਆਇਆ, ਇਹਦੇ ਵਿੱਚ ਸਾਰੇ ਲੱਗ ਪਏ ਆ। ਇਹ ਜਦੋਂ ਥੱਲੇ ਆ ਗਿਆ, ਉਹ ਸਾਰੇ ਉੱਤੇ ਹਾਵੀ ਹੋ ਗਏ ਨਾ, ਇਹਨੇ ਫੇਰ ਫੈਰ ਠੋਕੇ ਆ। ਇਹਨੇ ਤਾਂ ਆਪਦੀ ਜਾਨ ਬਚਾਉਣੀ ਸੀ।
ਫੈਰ ਮਾਰ ਕੇ ਗਿਆ?
ਹਾਂ, ਇਹ ਇਹਨੇ ਫੈਰ ਮਾਰੇ, ਫਿਰ ਇਹ ਨਿੰਮ ਨਾਲ ਬੰਨ ਲਿਆ।
ਕਿਹਨੂੰ?
ਇਸੇ ਮੁੰਡੇ ਨੂੰ।
ਤੇ ਉਹ ਮੁੰਡਾ ਕਿੱਥੇ?
ਉਹ ਉਹ ਮੁੰਡਾ ਲੈ ਗਏ ਪੁਲਿਸ ਵਾਲੇ।
ਤੇ ਉਹ ਫੈਰ ਜਿਹਨੇ ਮਾਰਿਆ, ਉਹਨੂੰ ਲੈ ਕੇ ਪੁਲਿਸ?
ਹਾਂ, ਪੁਲਿਸ ਵਾਲੇ ਉਹਨੂੰ ਲੈ ਗਏ ਆ।
ਗੱਲ ਕੀ ਹੋਈ?
ਗੱਲ ਇੱਥੇ ਮੁੰਡਿਆਂ ਦਾ ਐਕਸੀਡੈਂਟ ਹੋਇਆ ਕਾਰ ਨਾਲ, ਉਹ ਲੈ ਗਈ ਆ ਮੁੰਡੇ। ਜਿਹੜਾ ਜਿਹੜਾ ਮੁੰਡਾ ਕਾਰ ਨਾਲ ਮਾਰੀ, ਉਹ ਭੱਜ ਗਿਆ। ਇਹ ਵਿਚਾਰਾ ਗੱਲ ਕਰਨ ਆਇਆ ਵੀ ਮੇਰੇ ਨਾਲ ਗੱਲ ਕਰੋ ਬਹਿ ਕੇ, ਇਹਦੇ ਨਾਲ ਗੱਲ ਕੀ ਕਰਨੀ, ਸਾਰੇ ਗੱਲ ਪੈ ਗਏ। ਤੂੰ ਤੂੰ ਮੈਂ ਮੈਂ ਹੋ ਗਈ, ਸਾਰੇ ਨਿਖੜ ਗਈ ਆ।
ਛੋਟਾ ਵੀਰ ਆਪਣਾ ਕੰਮ ਤੇ ਜਾ ਰਿਹਾ ਸੀ, ਗੱਡੀ ਵਾਲਾ ਆਇਆ ਇੱਕ ਸਵਿਫਟ ਗੱਡੀ 'ਚ ਤੇ ਫੈਟ ਮਾਰ ਕੇ ਭੱਜ ਗਿਆ। ਰੋਕ ਵੀ ਸਕਦਾ ਅਕਸਰ ਵੀਰੇ, ਗਲਤੀ ਹੋ ਗਈ। ਉਹਨੂੰ ਸਪੀਡ ਨਾਲ ਗੱਡੀ ਤੋਰ ਲਈ ਉਹਨੇ, ਫਾਟਕ ਪਾਰ ਜਾਂਦੇ ਅਸੀਂ ਵੀ ਲਾ ਲਏ ਮੋਟਰਸਾਈਕਲ, ਅਸੀਂ ਘੇਰ ਲਿਆ ਅਸੀਂ ਘੇਰ ਲਿਆ ਅਸੀਂ ਉਹਦੀ ਗੱਡੀ ਖੋਹ ਲਿਆ। ਅਸੀਂ ਕਿਹਾ ਤਾਂ ਉੱਥੇ ਜਾਏਗਾ ਜਿੱਥੇ ਦੇ ਕੇ ਆਇਆ ਮੁੰਡੇ ਨੂੰ, ਉੱਥੇ ਜਾਂਦੇ ਤੇਰੇ ਨਾਲ ਕਰ ਲਾਂਗੇ ਸਹੀ ਹਿਸਾਬ ਦਾ। ਤੇ ਉਹ ਤਾਂ ਭੱਜ ਗਿਆ ਜਿਹਨੇ ਗੱਡੀ ਠੋਕੀ, ਦੂਸਰੇ ਉਹਨੇ ਪਿੰਡ ਦੇ ਬਦਮਾਸ਼ ਭੇਜੇ ਉਹਨੇ।
ਤੇ ਉਹ ਤਾਂ ਕਹਿੰਦੇ ਵੀਰੇ ਗੱਡੀ ਦੀ ਚਾਬੀ ਦਿਓ ਤੇ ਫੋਨ ਦੇ ਦਿਓ ਸਾਡਾ, ਠੀਕ ਆ। ਉਹਨੇ ਫੋਨ ਤੇ ਗੱਡੀ ਦੀ ਚਾਬੀ ਮੰਗੀ, ਕਹਿੰਦੇ ਮੰਗਤਾ ਜਿਹੜਾ ਡਰਾਈਵਰ ਸੀ, ਜਿਹੜਾ ਜ਼ਿਆਦਾ ਸਿਆਣਾ ਡਰਾਈਵਰ ਬਣਦਾ, ਉਹਨੂੰ ਲੈ ਕੇ ਆਓ। ਤੇ ਫਿਰ ਉਹਨਾਂ ਨੇ ਕਹਿੰਦਾ ਐਵੇਂ ਨਹੀਂ ਕਰਨਾ ਤੇ ਐਵੇਂ ਕਰਦੇ ਅਸੀਂ। ਉਹਨੇ ਪਿਸਟਲ ਕੱਢ ਲਿਆ, ਅੱਠ ਫਾਇਰ ਕਰੇ ਭਾਜੀ। ਬਦਮਾਸ਼ ਬਦਮਾਸ਼ ਬਣਦੇ ਸੀ, ਅੱਠ ਫਾਇਰ ਕਰੇ, ਇੱਕ ਮੁੰਡੇ ਦੇ ਬੈਟ ਲੱਗਿਆ ਤੇ ਕਾ ਬਚ ਗਿਆ ਵੀਰਾ ਛੋਟਾ।
ਇਹ ਰੌਲਾ ਕੀ ਹੈ ਬਸ? ਇਹ
ਰੌਲਾ ਕੁਛ ਨਹੀਂ, ਉਹ ਗੱਡੀ ਦੀ ਫੈਟ ਦਾ ਹੀ ਰੌਲਾ ਬਸ।
ਗੱਡੀ ਮਾਰ ਕੇ ਚਲੇ ਗਏ ਤੇ
ਹਾਂ, ਗੱਡੀ ਮਾਰ ਕੇ ਤੇ ਉੱਤੇ ਆ ਕੇ ਫਾਇਰਿੰਗ ਕਰਦੇ ਆ ਸਾਡੇ।
ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਰਾਹੁਲ।
ਸਰ, ਗੋਲੀ ਤਾਂ ਜੇ ਕਿਸੇ ਦੇ ਚੱਲ ਜੇ ਗੋਲੀ ਚੱਲੀ ਤਾਂ ਕਿਸੇ ਦੇ ਲੱਗੀ ਵੀ ਹੋਣੀ ਹੈ, ਹਵਾਈ ਫਾਇਰ ਥੋੜਾ। ਇਹ ਤਾਂ ਹੁਣ ਬਣਾਉਣ ਵਾਲੀਆਂ ਗੱਲਾਂ। ਮੁੰਡੇ ਦੇ ਜ਼ਿਆਦੀਆਂ ਸੱਟਾਂ ਵੱਜ ਗਈਆਂ, ਸਿਰ ਉਹਦਾ ਥਾਂ ਥਾਂ ਤੋਂ ਪਾਟਾ ਪਿਆ। ਇੱਕ ਮੁੰਡੇ ਦੇ ਗਲ ਪੰਦਰਾਂ ਜਣੇ ਪਏ ਨੇ।
ਭਾਜੀ, ਐਕਚੁਅਲੀ ਮਾਮਲਾ ਕੀ ਸੀ?
ਮਾਮਲਾ ਇਹ ਹੈ, ਇਹਦਾ ਸਾਲਾ ਗੱਡੀ ਲੈ ਕੇ ਇੱਥੋਂ ਲੰਘ ਰਿਹਾ ਸੀ ਬਸਤੀ ਨਿਜ਼ਾਮਦੀਨ ਤੋਂ। ਅਚਾਨਕ ਕੋਈ ਅੱਗੇ ਕੁੱਤਾ ਆਇਆ ਜਾਂ ਬਿੱਲੀ ਆਈ, ਕੱਟ ਵੱਜ ਗਿਆ, ਮੁੰਡੇ 'ਚ ਲੱਗ ਗਈ। ਇਹ ਉਹਦੇ ਪੱਲੇ ਕੋਲੋਂ ਗੱਡੀ ਖੋਹ ਕੇ ਲੈ ਆਏ ਨੇ। ਮੁੰਡੇ ਤੇ ਜਿਹਨੇ ਗੱਡੀ ਵੱਜੀ, ਮੈਨੂੰ ਤਾਂ ਸਾਹਮਣੇ ਹੀ ਨਹੀਂ ਆਇਆ ਵੀ ਉਹਦੇ ਸੱਟ ਲੱਗੀ ਵੀ ਜਾਂ ਨਹੀਂ ਲੱਗੀ। ਮੇਰਾ ਛੋਟਾ ਬ੍ਰਦਰ ਗਿਆ ਹੈ, ਉਹਨੇ ਕਿਹਾ ਵੀ ਗੱਲਬਾਤ ਕੀਤੀ ਹੈ, ਬਹਿਸ ਵਸਈਆ ਹੋ ਗਿਆ ਹੁਣ, ਚਲੋ ਮਾਮੂਲੀ ਗੱਲ ਹੋ ਜਾਂਦਾ ਹੈ। ਇਹਨਾਂ ਦੇ ਬੰਦੇ ਜ਼ਿਆਦੇ ਹੀ, ਇਹ ਗਲ ਗੁਲ ਪੈ ਗਏ, ਉਹਦੇ ਸੱਟਾਂ ਬਹੁਤ ਹੀ ਜ਼ਿਆਦੀਆਂ ਮਾਰੀਆਂ।
ਇਹ ਦੱਸਿਆ ਗਿਆ ਕਿ ਤੁਹਾਡੇ ਵੱਲੋਂ ਫਾਇਰ ਕੱਢੇ ਗਏ ਸੀ।
ਇਸ ਗੱਲ ਮੈਂ ਮੈਂ ਉਸ ਟਾਈਮ ਮੌਜੂਦ ਨਹੀਂ ਸਾਂ, ਮੈਨੂੰ ਨਹੀਂ ਪਤਾ ਨਿਕਲੇ ਜਾਂ ਨਹੀਂ ਨਿਕਲੇ। ਜੇ ਨਿਕਲੇ ਹੋਣ, ਨਾ ਨਾ ਨਾ, ਬਿਲਕੁਲ ਨਹੀਂ।
ਤੁਹਾਡੇ ਕੋਲ ਹਥਿਆਰ ਤੁਹਾਡੇ ਕੋਲ ਹਥਿਆਰ ਹੈਗਾ?
ਜੇ ਨਿਕਲੇ ਹੋਣ ਤੇ ਕਿਸੇ ਦੇ ਲੱਗੇ ਨਾ, ਹਵਾਈ ਚਲਾਉਣੇ ਸੀ। ਜੇ ਅਗਲੇ ਨੇ ਆਪਦਾ ਬਚਾਅ ਕਰਨਾ ਸਰ, ਤੇ ਉਹ ਫਿਰ ਸਿੱਧੇ ਹੀ ਮਾਰ ਸਕਦਾ ਸੀ। ਜਿੱਥੇ ਉਹਦੇ ਇੰਨੀਆਂ ਸੱਟਾਂ ਵੱਜ ਗਈਆਂ, ਉਹ ਫਿਰ ਸਿੱਧੀ ਹੀ ਮਾਰ ਸਕਦਾ ਸੀ। ਇਹ ਹੁਣ ਪਤਾ ਨਹੀਂ ਆਪਦਾ ਪੱਖ ਦਾ ਵੀ ਉਹ ਬਚਾਅ ਕਰ ਰਹੇ ਆ।
ਹਥਿਆਰ ਤਾਂ ਹੈਗਾ ਹੀ ਤੇ ਪੁਲਿਸ ਵੀ ਕਹਿ ਰਹੀ ਆ, ਪੁਲਿਸ ਵੀ ਕਹਿ ਰਹੀ ਹਥਿਆਰ ਹੈ।
ਹਾਂਜੀ, ਬਰਾਮਦ ਹੋਇਆ ਜੀ? ਬਰਾਮਦ ਹੋਇਆ?
ਨਹੀਂ, ਤੁਹਾਨੂੰ ਪੁੱਛ ਰਿਹਾ।
ਜਦੋਂ ਚੀਜ਼ ਨਹੀਂ ਬਰਾਮਦ ਹੋਈ ਤੇ ਕਹਿਣ ਨੂੰ ਤਾਂ ਜੋ ਮਰਜ਼ੀ ਬਣਾ ਲਓ।
ਤਾਂ ਤੁਹਾਡੇ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ?
ਮੇਰੇ ਇਕੱਲੇ ਭਰਾ ਦੇ ਵੱਜੀਆਂ ਜੀ, ਇਹ ਇਕੱਲਾ ਕਾਬੂ ਆਇਆ।
ਤੁਹਾਡਾ ਭਰਾ ਹੈ? ਤੁਹਾਡਾ ਸਕਾ ਭਰਾ ਹੈ?
ਹਾਂ, ਜੇ ਚੀਜ਼ ਬਰਾਮਦ ਹੋ ਜਾਏ ਨਾ, ਫਿਰ ਤਾਂ ਬੰਦਾ ਕਹਿੰਦਾ ਹਾਂ ਹਥਿਆਰ ਹੈ ਜੀ, ਸਾਨੂੰ ਮਾਰਨ ਆਏ ਨੇ। ਤੇ ਇਹ ਤਾਂ ਹੁਣ ਇਸ਼ੂ ਬਣ ਰਿਹਾ। ਇੱਕ ਤਾਂ ਸੱਟਾਂ ਮੁੰਡੇ ਦੇ ਜ਼ਿਆਦੀਆਂ ਲਾ ਦਿੱਤੀਆਂ, ਉੱਤੋਂ ਕਹਿੰਦੇ ਵੀ ਸਾਡੇ ਫਾਇਰ ਮਾਰਤੇ, ਇਹ ਕਰਤਾ। ਜੇ ਉਹਨੇ ਆਪਦਾ ਬਚਾਅ ਕਰਨਾ, ਉਹ ਮਰਨ ਵਾਲਾ ਹੋ ਗਿਆ, ਉਹ ਸਿੱਧੀ ਮਾਰ ਸਕਦਾ ਸੀ। ਆਪਦੇ ਬਚਾਅ ਲਈ ਕੌਣ ਨਹੀਂ ਮਾਰਦਾ ਫਿਰ?
ਅੱਜ ਬਸਤੀ ਨਿਜ਼ਾਮਦੀਨ ਦੇ ਵਿੱਚ ਕੋਈ ਪੈਦਲ ਜਾ ਰਿਹਾ ਸੀ, ਉਹਦਾ ਅੱਗੇ ਵਿੱਚ ਉਹਦੇ ਕਾਰ ਵੱਜੀ, ਜਿਹਦੇ ਕਰਕੇ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਜਿਸ ਕਰਕੇ ਉਹਨਾਂ ਦੀ ਕਾਰ ਉਹਨਾਂ ਨੇ ਉੱਥੋਂ ਆਪਦੇ ਕੋਲੇ ਰੱਖ ਲਈ। ਜੋ ਫਿਰ ਦੂਜੀ ਧਿਰ ਆ, ਉਹਨਾਂ ਨੇ ਆ ਕੇ ਉਹਨਾਂ ਦੇ ਉੱਤੇ ਕੋਈ ਗੋਲੀ ਚਲਾਈ, ਜਿਸ ਦੇ ਵਿੱਚ ਪਬਲਿਕ ਨੇ ਹੀ ਉੱਥੇ ਉਹਨੂੰ ਫੜ ਲਿਆ, ਉਹਦਾ ਵੈਪਨ ਵੀ ਮਿਲ ਗਿਆ ਤੇ ਉਹ ਜਿਹੜਾ ਦੂਜਾ ਬੰਦਾ ਉਹਦੇ ਵੀ ਥੋੜ੍ਹੀ ਜਿਹੀ ਸੱਟ ਲੱਗੀ ਹੈ ਤੇ ਇਹਦੇ ਵੀ ਥੋੜ੍ਹੀ ਜਿਹੀ ਸੱਟਾਂ ਲੱਗੀਆਂ, ਬਟ ਦੋਨੋਂ ਆਊਟ ਆਫ ਡੇਂਜਰ ਹੈ ਤੇ ਹੁਣ ਹਸਪਤਾਲ ਜੇਰੇ ਇਲਾਜ ਹੈ, ਬਾਕੀ ਜਾਂਚ ਚੱਲ ਰਹੀ ਹੈ।
ਸਰ, ਉਹ ਬੰਦੇ ਜਿਹੜੇ ਗੋਲੀ ਚਲਾ ਕੇ ਉਹ ਫਰਾਰ।
ਇੱਕ ਬੰਦਾ ਪਬਲਿਕ ਨੇ ਉੱਥੋਂ ਫੜ ਲਿਆ, ਹੁਣ ਬਾਕੀ ਇਹ ਤੋਂ ਪੁੱਛਗਿੱਛ ਕਰਕੇ ਜਿਹੜੇ ਬਾਕੀ ਬੰਦੇ ਨੇ ਉਹ ਵੀ ਫੜੇ ਜਾਣਗੇ, ਕੇਸ ਰਜਿਸਟਰ ਕੀਤਾ ਜਾਵੇ।
ਐਲੀਗੇਸ਼ਨ ਸੀ ਹੈ ਫਾਇਰ ਆਰਮ ਦੀ, ਉਹਦੇ ਐਕਸਰੇ ਕਰਾ ਕੇ ਹੁਣ ਦੇਖਾਂਗੇ ਕਿ ਗੋਲੀ ਲੱਗੀ ਹੈ ਕਿ ਨਹੀਂ ਲੱਗੀ ਹੈ।
ਕੀ ਮਾਮਲਾ ਕੀ ਹੈਗਾ, ਪਤਾ ਲੱਗਾ ਕੁਛ?
ਇਹ ਜਾਂਦੇ ਪਏ ਸੀ, ਰੋਡ ਸਾਈਡ ਐਕਸੀਡੈਂਟ ਸੀਗਾ ਤੇ ਉਹਦੇ ਵਿੱਚ ਹੀ ਇਹਨਾਂ ਦੀ ਆਪਸ 'ਚ ਹੋ ਗਈ ਹੈ।
ਕੀ ਨਾਮ ਹੈ ਉਹਦਾ ਮਰੀਜ਼ ਦਾ?
ਨਾਮ ਹਾਲੇ ਮੈਂ ਕਨਫਰਮ ਨਹੀਂ ਕੀਤਾ, ਦੇਖ ਲੈਂਦਾ।
ਕੀ ਤੁਹਾਡਾ ਕੀ ਨਾਮ?
ਡਾਕਟਰ ਅਭੀ।